ਹਾਂਜੀ, ਤੁਸੀਂ ਸਾਨੂੰ ਅੱਜ ਜਿਹੜਾ Raavi Virasat News ਨੂੰ ਆਪਣੇ ਕੋਲ ਬੁਲਾਇਆ, ਕਿਸ ਕਾਰਨ ਬੁਲਾਇਆ ਜੀ?
ਸਰ, ਮੇਰਾ ਵਿਆਹ ਅੱਜ ਤੋਂ ਸੱਤ ਸਾਲ ਪਹਿਲੇ ਹੋਇਆ ਸੀਗਾ। ਮੇਰਾ ਵਿਆਹ ਜਦੋਂ ਇਹਨਾਂ ਨੇ ਕੀਤਾ ਹੈ, ਮਤਲਬ ਵਿਆਹ ਤੋਂ ਥੋੜ੍ਹੇ ਟਾਈਮ ਬਾਅਦ ਹੀ ਸਾਨੂੰ ਤੰਗ ਪਰੇਸ਼ਾਨ ਕਰਨ ਲੱਗ ਪਏ। ਕਦੀ ਮਾਰ ਕੁਟਾਈਆਂ। ਪਹਿਲੇ ਸਾਨੂੰ ਇਹ ਕਹਿ ਕੇ ਕੀਤਾ ਗਿਆ ਸੀਗਾ ਕਿ ਇਹ ਘਰ ਸਾਡਾ ਹੈ ਤੇਰੇ।
ਤੁਸੀਂ ਇਸ ਵੇਲੇ ਕਿਹੜੀ ਜਗ੍ਹਾ ਤੇ ਲੇਟੇ ਪਏ ਹੋ?
ਮੈਂ ਇਸ ਟਾਈਮ ਸਿਵਲ ਹਸਪੀਟਲ ਦੇ ਅੰਦਰ ਹਾਂ।
ਤੁਹਾਡਾ ਨਾਮ ਕੀ ਹੈ? ਤੁਹਾਡਾ ਪੂਰਾ ਪਤਾ ਕੀ ਹੈ?
ਮੇਰਾ ਨਾਮ ਸ਼ਿਖਾ ਮਹਾਜਨ ਹੈ। ਮੇਰਾ ਪੂਰਾ ਐਡਰੈਸ ਹੈਗਾ ਗੋਪਾਲ ਨਗਰ, ਅ, ਗੁਰਦਾਸਪੁਰ, ਡਾਕਖਾਨਾ ਚੌਂਕ, ਮਕਾਨ ਨੰਬਰ ਚਾਰ ਸੌ ਅਠੱਤਰ ਬਟਾ ਤਿੰਨ।
ਠੀਕ ਹੈ ਜੀ। ਕਿਉਂ ਇੱਥੇ ਲੇਟੇ ਕਿਉਂ ਜੇ?
ਬੀਤੀ ਰਾਤ ਮੇਰੇ ਸਹੁਰਿਆਂ ਨੇ ਆ ਕੇ ਮੇਰੇ ਤੇ, ਮੈਂ ਘਰ ਇਕੱਲੀ ਸੀਗੀ ਤੇ ਆ ਕੇ ਹਮਲਾ।
ਉਹਨਾਂ ਦਾ ਪੂਰਾ ਨਾਮ, ਜਿਨ੍ਹਾਂ ਨੇ ਤੁਹਾਡੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼, ਜਿਵੇਂ ਤੁਸੀਂ ਕਹਿੰਦੇ ਹੋ, ਕੀਤੀ ਹੈ, ਉਹਨਾਂ ਦੇ ਪੂਰਾ ਨਾਮ, ਕੋਈ ਪੂਰਾ ਐਡਰੈਸ ਤੁਹਾਡੇ ਕੋਲ ਹੈਗਾ?
ਹਾਂਜੀ, ਮੇਰਾ ਜੇਠ ਨਰਿੰਦਰ ਗੁਪਤਾ, ਉਹਨਾਂ ਦੀ ਵਾਈਫ ਅਨੀਤਾ ਗੁਪਤਾ, ਅ, ਵਿਨੋਦ ਕੁਮਾਰ, ਅ, ਵਰਿੰਦਰ ਕੁਮਾਰ, ਅਰਪਨ ਮਹਾਜਨ ਤੇ ਮੇਰੇ ਫਾਦਰ ਇਨ ਲੋ ਮਦਨ ਗੋਪਾਲ, ਇਹਨਾਂ ਸਾਰਿਆਂ ਨੇ ਮੇਰੇ ਨਾਲ।
ਨਹੀਂ, ਵਹੁਟੀ ਵਹੁਟੀਆਂ ਦੇ ਨਾਂ ਵੀ, ਵਹੁਟੀਆਂ ਦੇ ਨਾਂ ਵੀ।
ਅੱਛਾ, ਕਿਵੇਂ ਇਹ ਕਿਉਂ ਹੋਇਆ ਤੇ ਕਿਸ ਕਾਰਨ ਹੋਇਆ?
ਮੇਰੀ ਸਰ, ਬਸ ਪਰੇਸ਼ਾਨ ਕਰਦੇ ਆ ਕਿ ਅਸੀਂ ਵੀ ਕਾ ਅੱਜ ਤੋਂ ਛੇ ਮਹੀਨੇ ਪਹਿਲੇ ਵੀ ਸਾਨੂੰ ਘਰੋਂ ਮਾਰਿਆ ਗਿਆ ਆ। ਪਹਿਲੇ ਚਾਹ ਰੋੜ ਦਿੱਤੀ ਗਈ ਅਤੇ ਚਾਹ ਰੋੜਨ ਤੋਂ ਬਾਅਦ ਖੁਦ ਹੀ ਥਾਣੇ ਚਲੇ ਗਏ ਆ। ਸਾਡੇ 'ਤੇ ਮਕਾਨ ਖਾਲੀ ਕਰੋ, ਯੇ ਵੋ, ਮਤਲਬ ਪ੍ਰਤਾੜਿਤ ਕੀਤਾ ਜਾਂਦਾ ਸਾਨੂੰ। ਅਤੇ ਉਸ ਤੋਂ ਬਾਅਦ ਇਹ ਸਾਨੂੰ ਕਹਿੰਦੇ ਆ ਕਿ ਅਸੀਂ ਕਚਹਿਰੀ ਕੇਸ ਵੀ ਕੀਤਾ ਹੋਇਆ ਇਸ ਦੇ ਦੌਰਾਨ, ਪਰ ਕੱਲ੍ਹ ਰਾਤ 'ਤੇ ਕੁਛ ਕਹਿ ਲਓ ਕਿ ਆਏ ਹੈ ਅਤੇ ਕੱਪੜੇ ਕੱਢ ਦੇ ਸਰਦੀਆਂ ਦੇ, ਅਤੇ ਮੈਂ ਕਿਹਾ ਥੋੜ੍ਹੀ ਦੇਰ ਰੁਕ ਜਾਓ, ਮੈਂ ਕੱਢ ਦਿੰਦੀ ਹਾਂ, ਪਰ ਇਹਨਾਂ ਨੇ ਵੇਟ ਨਹੀਂ ਕੀਤੀ। ਉਸ ਤੋਂ ਬਾਅਦ ਮੇਰੇ ਨਾਲ ਗੰਦੀਆਂ ਅਸ਼ਲੀਲ ਹਰਕਤਾਂ ਔਰ ਮੈਨੂੰ ਮਤਲਬ ਮੇਰੇ ਅਲੱਗ ਅਲੱਗ ਜਗ੍ਹਾ 'ਤੇ ਟੱਚ ਕੀਤਾ ਗਿਆ, ਮੇਰੇ ਬਾਥਰੂਮ ਵਾਲੀ ਜਗ੍ਹਾ 'ਤੇ ਮਾਰਿਆ ਗਿਆ, ਮੇਰੇ ਪੇਟ ਦੇ ਉੱਤੇ ਲੱਤਾਂ ਮਾਰੀਆਂ ਗਈਆਂ, ਮੇਰੀ ਛਾਤੀ 'ਤੇ ਨਿਸ਼ਾਨ ਹੈਗੇ, ਨਹੁੰ ਮਾਰੀ ਹੈ, ਮੈਨੂੰ ਥੱਪੜ ਮਾਰੇ, ਮੇਰਾ ਗਲਾ ਘੋਟਿਆ ਗਿਆ, ਮੇਰੇ ਸਿਰ 'ਤੇ ਦੀਵਾਰਾਂ ਨਾਲ ਟੱਕਰਾਂ ਮਰਵਾਈਆਂ ਗਈਆਂ। ਮੈਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ, ਜਿਹਦੇ ਤੋਂ ਮੈਂ ਆ ਕੇ ਹੁਣ ਤੰਗ ਮੈਂ ਆਪਣਾ ਜੋ ਵੀ ਹੈ ਇੱਕ ਫੈਸਲਾ ਲਿਆ ਕਿ ਮੈਂ ਹੁਣ ਕੁਛ ਕਰਨਾ ਚਾਹੁੰਦੀ ਹਾਂ। ਮੈਂ ਆਪਣਾ ਪੁਲਿਸ ਦਾ ਦਰਵਾਜ਼ਾ ਖੜਕਾਇਆ ਕਿ ਮੈਨੂੰ ਇਨਸਾਫ ਚਾਹੀਦਾ ਹੈ ਹੁਣ, ਤੇ ਮੈਨੂੰ ਪਲੀਜ਼ ਮੈਨੂੰ ਹੁਣ ਇਨਸਾਫ ਦਿਓ।
ਕੀ ਇਹਨਾਂ ਦੇ ਖਿਲਾਫ ਇਹਨਾਂ ਦੇ ਖਿਲਾਫ ਨਾਮ?
ਮੈਂ ਇਹਨਾਂ ਦੇ ਖਿਲਾਫ ਹੁਣ ਆਪਣੀ ਕਾਨੂੰਨੀ ਕਾਰਵਾਈ ਕੀਤੀ, ਜਿਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟ ਹੋਣ ਤੋਂ ਬਾਅਦ ਹੀ ਆਉਣਾ ਪਿਆ ਹੈ ਕਿ ਮੈਂ ਚਾਹੁੰਦੀ।
ਜਿੰਦੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਇੰਨਾ ਜਿਹੜਾ ਜ਼ੁਲਮ ਕੀਤਾ ਗਿਆ, ਇਹ ਜ਼ੁਲਮ ਕਰਨ ਵਾਲੇ ਕਿਹੜੇ ਕਿਹੜੇ ਵਿਅਕਤੀ ਨੇ?
ਨਰਿੰਦਰ ਗੁਪਤਾ, ਉਹਨਾਂ ਦੀ ਵਾਈਫ ਅਨੀਤਾ ਗੁਪਤਾ, ਵਿਨੋਦ ਕੁਮਾਰ, ਉਹਨਾਂ ਦੀ ਵਾਈਫ ਆਰਤੀ, ਅਰਪਨ ਮਹਾਜਨ, ਉਹਨਾਂ ਦੀ ਵਾਈਫ ਰੇਖਾ ਤੇ ਵਰਿੰਦਰ ਕੁਮਾਰ, ਉਹਨਾਂ ਦੀ ਵਾਈਫ ਭਾਵਨਾ ਤੇ ਮੇਰੇ ਫਾਦਰ ਇਨ ਲੋ, ਇਹ ਸਾਰੇ ਮਿਲ ਕੇ ਮੈਨੂੰ ਕੱਲ੍ਹ ਇਹਨਾਂ ਨੇ ਇੰਨਾ ਕੁ ਮਾਰਿਆ ਕੁੱਟਿਆ ਕਿ ਜਿਹਦੇ ਮੇਰੇ ਸਾਰੇ ਸਰੀਰ ਦੇ ਉੱਤੇ ਨਿਸ਼ਾਨ ਵੀ ਪਏ ਹੋਏ ਆ। ਅਸੀਂ ਛੇ ਮਹੀਨੇ ਪਹਿਲੇ ਕਚਹਿਰੀ ਦਾ ਦਰਵਾਜ਼ਾ ਖੜਕਾਇਆ ਸੀਗਾ। ਉਹ ਸਭ ਜਾਣਦੇ ਹੋਏ ਵੀ ਇਹਨਾਂ ਨੇ ਕੱਲ੍ਹ ਰਾਤੀ ਆ ਕੇ ਫਿਰ ਮੇਰੇ ਤੇ ਹਮਲਾ ਕੀਤਾ, ਜਾਨੀ ਹਮਲਾ ਕੀਤਾ।
ਤੁਸੀਂ ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ ਹੈਗਾ।
ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਮੈਨੂੰ ਜੋ ਮੈਨੂੰ ਇਹਨਾਂ ਨੇ ਸੱਟ ਪਿੱਟ ਲਗਾਈ ਹੈ, ਮੈਨੂੰ ਚਾਹੀਦਾ ਹੈ ਕਿ ਮੈਨੂੰ ਇਹ ਮੈਨੂੰ ਮੇਰਾ ਇਨਸਾਫ ਮੈਨੂੰ ਪ੍ਰੋਪਰ ਮਿਲੇ।
ਕੀ ਤੁਹਾਡੇ ਪਤੀ ਜਿਹੜੇ ਆ ਇਸ ਵੇਲੇ ਤੁਹਾਡੇ ਕੋਲ ਹੈਗੇ ਜਾਂ ਤੁਸੀਂ ਇਕੱਲੇ ਹੋ?
ਹਾਂਜੀ, ਮੇਰੇ ਪਤੀ ਮੇਰੇ ਨਾਲ ਹੈ।
ਉਹ ਕਿਵੇਂ ਦਾ ਤ- ਸਹਿਯੋਗ ਦੇ ਰਹੇ ਤੁਹਾਨੂੰ?
ਉਹ ਮੇਰੇ ਪ੍ਰੋਪਰ ਨਾਲ ਹੈ, ਮੇਰੇ ਨਾਲ ਹਰ ਤਰ੍ਹਾਂ ਦੇ ਨਾਲ ਮੇਰੇ ਸਹਿਮਤ ਹੈ।
ਠੀਕ ਹੈ। ਤੱਕ ਕਰਨ ਵਾਸਤੇ ਬੁਲਾਇਆ, ਕੀ ਉਹ ਵੀਡੀਓ ਤੁਸੀਂ ਸਾਨੂੰ ਮੁਹੱਈਆ ਕਰੋਗੇ?
ਹਾਂਜੀ, ਕਰ ਸਕਦੇ ਹਾਂ। ਜਿਸ ਟਾਈਮ ਤੁਸੀਂ ਕਹੋਗੇ। ਉਹੀ ਇੱਕ ਸਾਡੀ ਲਾਈਵ ਵੀਡੀਓ ਜੋ ਸਾਡਾ ਇੱਕ ਪ੍ਰੂਫ ਆ। ਸੀਸੀ ਕੈਮਰੇ ਨਾ ਹੋਣ ਦਾ ਕਾਰਨ, ਠੀਕ ਹੈ, ਕਿ ਇਹਨਾਂ ਦੀ ਮਿਲੀ ਭੁਗਤ ਕਾਰਨ ਕਿ ਇਹਨਾਂ ਨੇ ਬੰਦ ਨਾ ਕਰਵਾਏ ਹੋਣ ਜਾਂ ਆਪਾਂ ਇੱਕ ਵਾਰਦਾਤ ਕਰਨ ਚੱਲੇ ਆ ਤੇ ਕੋਈ ਇਹਦਾ ਕੋਈ ਪ੍ਰੂਫ ਨਾ ਰਵੇ। ਜਿਸ ਦੌਰਾਨ ਮੇਰੀ ਵਾਈਫ ਨੇ ਇੱਕ ਲਾਈਵ ਵੀਡੀਓ ਬਣਾਈ, ਜੋ ਕਿ ਮੈਂ ਵੀਡੀਓ ਆਪਣੀ ਫੇਸਬੁੱਕ ਤੇ ਸ਼ੇਅਰ ਕਰ ਦਿੱਤੀ ਹੈ। ਉਸ ਦੌਰਾਨ ਜੋ ਵੀ ਪ੍ਰੂਫ ਮੇਰੇ ਕੋਲ ਫੋਨ ਦੇ ਵਿੱਚ ਰਿਕਾਰਡਿੰਗ ਆ। ਇਸੇ ਤਰ੍ਹਾਂ ਇਹਨਾਂ ਨੇ ਦੇਖਿਆ ਕਿ ਮੇਰੀ ਵਾਈਫ ਨੇ ਜਦੋਂ ਆਨਲਾਈਨ ਵੀਡੀਓ ਆਪਣੀ ਵਾਇਰਲ ਕਰ ਰਹੀ ਹੈ, ਇਹਨਾਂ ਨੇ ਉਹਦੇ ਹੱਥੋਂ ਮੋਬਾਈਲ ਖਿੱਚ ਕੇ ਦੋ ਵਾਰ ਜ਼ਮੀਨ ਤੇ ਭੰਨ ਕੇ ਜੋ ਕਿ ਮੋਬਾਈਲ ਵੀ ਇਹਨਾਂ ਨੇ ਤੋੜ ਦਿੱਤਾ ਕਿ ਇਹਦਾ ਕੋਈ ਪ੍ਰੂਫ ਨਾ ਰਵੇ। ਉਹ ਵੀਡੀਓ ਮੇਰੇ ਫੋਨ ਨਾਲ ਲਿੰਕ ਹੋਣ ਕਾਰਨ ਮੇਰੇ ਕੋਲ ਸੇਫ ਸੀ। ਜੋ ਹੁਣ ਇਹ ਹਰ ਜਗ੍ਹਾ ਧਮਕਾ ਰਹੇ ਆ, ਤੁਹਾਡਾ ਕੁਛ ਨਹੀਂ ਬਣਨਾ, ਤੁਹਾਡਾ ਕੋਈ ਨਹੀਂ ਬਣਨਾ। ਹੁਣ ਮੇਰੇ ਪ੍ਰਸ਼ਾਸਨ ਅੱਗੇ ਇੱਕੋ ਮੰਗ ਆ ਕਿ ਜੋ ਨਿਆਂ ਮੈਨੂੰ ਫੈਸਲਾ ਦੇਗਾ, ਮੈਂ ਉਹਦੇ ਨਾਲ ਹੀ ਹੈਗਾ ਤੇ ਮੇਰੇ ਬੱਚਿਆਂ ਦਾ, ਨਿੱਕੇ ਨਿੱਕੇ ਬੱਚੇ ਆ, ਇਹਨਾਂ ਦਾ ਪ੍ਰਸ਼ਾਸਨ ਜੋ ਦੇਖੇ ਕੀ ਕਰਨਾ ਚਾਹੁੰਦੇ ਹੋ। ਇਹ ਤੇ ਧੱਕਾ ਆ ਜੋ ਸਾਡੇ ਨਾਲ ਹੋ ਰਿਹਾ ਹੈ। ਆਪਾਂ ਤੁਹਾਡੇ ਅੱਗੇ ਇਹੀ ਮੰਗ ਕਰਦੇ ਹਾਂ ਕਿ ਤੁਸੀਂ ਸਾਡਾ ਤੇ ਸਾਡੇ ਪਰਿਵਾਰ ਦਾ ਜੋ ਵੀ ਕਰ ਸਕਦੇ ਹੋ ਨਿਆਂ ਉਹ ਦਿਓ।
ਇਹ ਸਨ ਪੀੜਤ ਔਰਤ ਦੇ ਪਤੀ, ਜਿਨ੍ਹਾਂ ਨੇ ਅੱਜ ਸਾਡੇ ਨਾਲ ਆਪਣੇ ਸਾਰੀ ਗੱਲ ਸਾਂਝੀ ਕੀਤੀ। ਸਿਆਣੇ ਕਹਿੰਦੇ ਹਨ ਕਿ ਜਿਹੜੇ ਮਾਪੇ ਹੁੰਦੇ ਹਨ, ਉਹ ਆਪਣੇ ਬੱਚਿਆਂ ਦਾ ਖੁਸ਼ੀ-ਖੁਸ਼ੀ ਦੇ ਨਾਲ ਵਿਆਹ ਕਾਰਜ ਕਰਦੇ ਹਨ, ਪਰ ਉਸ ਤੋਂ ਬਾਅਦ ਵਿੱਚ ਪਤਾ ਨਹੀਂ ਇਹ ਜਿਹੜੇ ਵਿਆਹ ਕਾਰਜ ਨੇ, ਇਹ ਗਮਾਂ ਦੇ ਕਾਰਜ ਵਿੱਚ ਕਿਉਂ ਆ ਜਾਂਦੇ ਨੇ। ਕਹਿੰਦੇ ਨੇ ਕਿ ਪਹਿਲਾਂ ਉਹੀ ਸੱਸਾਂ, ਉਹੀ ਸਹੁਰੇ, ਉਹੀ ਦੇਰ ਜੇਠ ਵਿਆਹਾਂ ਵਿੱਚ ਭੰਗੜੇ ਪਾਉਂਦੇ ਨੇ ਤੇ ਜਦੋਂ ਕੋਈ ਘਰ ਦੇ ਵਿੱਚ ਵੰਡ ਵਡਾਈ ਦਾ ਮਸਲਾ ਆਉਂਦਾ, ਉਹੀ ਬਾਅਦ ਵਿੱਚ ਇੱਕ ਦੂਜੇ ਦੀਆਂ ਚਪੇੜਾਂ ਮਾਰਦੇ, ਚੁੰਨੀਆਂ ਖਿੱਚਦੇ, ਛਾਤੀਆਂ ਕੁੱਟਦੇ, ਗੁਪਤ ਅੰਗਾਂ ਤੇ ਸੱਟਾਂ ਮਾਰਦੇ, ਗਲੀਆਂ ਵਿੱਚ ਭੰਗੜੇ ਪਾਉਂਦੇ ਵੀ ਵਿਆਹ ਦੀਆਂ ਖੁਸ਼ੀਆਂ ਵਾਂਗੂ ਹੀ ਫੇਰ ਦੁਬਾਰਾ ਤੋਂ ਸਾਹਮਣੇ ਆਉਂਦੇ ਨੇ। ਮੈਂ ਕਮਲਜੀਤ ਸਿੰਘ ਪੱਡਾ, ਗੁਰਦਾਸਪੁਰ, ਕੈਮਰਾਮੈਨ ਮਹਿਕ ਦੇ ਨਾਲ। ਪੀੜਤ ਔਰਤ ਦੇ ਪਤੀ, ਜਿਨ੍ਹਾਂ ਨੇ ਅੱਜ ਸਾਡੇ ਨਾਲ ਆਪਣੇ ਸਾਰੀ ਗੱਲ ਸਾਂਝੀ ਕੀਤੀ।
ਸਿਆਣੇ ਕਹਿੰਦੇ ਹਨ ਕਿ ਜਿਹੜੇ ਮਾਪੇ ਹੁੰਦੇ ਹਨ, ਉਹ ਆਪਣੇ ਬੱਚਿਆਂ ਦਾ ਖੁਸ਼ੀ-ਖੁਸ਼ੀ ਦੇ ਨਾਲ ਵਿਆਹ ਕਾਰਜ ਕਰਦੇ ਹਨ, ਪਰ ਉਸ ਤੋਂ ਬਾਅਦ ਵਿੱਚ ਪਤਾ ਨਹੀਂ ਇਹ ਜਿਹੜੇ ਵਿਆਹ ਕਾਰਜ ਨੇ, ਇਹ ਗਮਾਂ ਦੇ ਕਾਰਜ ਵਿੱਚ ਕਿਉਂ ਆ ਜਾਂਦੇ ਨੇ। ਕਹਿੰਦੇ ਨੇ ਕਿ ਪਹਿਲਾਂ ਉਹੀ ਸੱਸਾਂ, ਉਹੀ ਸਹੁਰੇ, ਉਹੀ ਦੇਰ ਜੇਠ ਵਿਆਹਾਂ ਵਿੱਚ ਭੰਗੜੇ ਪਾਉਂਦੇ ਨੇ ਤੇ ਜਦੋਂ ਕੋਈ ਘਰ ਦੇ ਵਿੱਚ ਵੰਡ ਵਡਾਈ ਦਾ ਮਸਲਾ ਆਉਂਦਾ, ਉਹੀ ਬਾਅਦ ਵਿੱਚ ਇੱਕ ਦੂਜੇ ਦੀਆਂ ਚਪੇੜਾਂ ਮਾਰਦੇ, ਚੁੰਨੀਆਂ ਖਿੱਚਦੇ, ਛਾਤੀਆਂ ਪੁੱਟਦੇ, ਗੁਪਤ ਅੰਗਾਂ ਤੇ ਸੱਟਾਂ ਮਾਰਦੇ, ਗਲੀਆਂ ਵਿੱਚ ਭੰਗੜੇ ਪਾਉਂਦੇ ਵੀ ਵਿਆਹ ਦੀਆਂ ਖੁਸ਼ੀਆਂ ਵਾਂਗੂ ਹੀ ਫੇਰ ਦੁਬਾਰਾ ਤੋਂ ਸਾਹਮਣੇ ਆਉਂਦੇ ਨੇ। ਮੈਂ ਕਮਲਜੀਤ ਸਿੰਘ ਪੱਡਾ, ਗੁਰਦਾਸਪੁਰ, ਕੈਮਰਾਮੈਨ ਮਹਿਕ ਦੇ ਨਾਲ।
ਆ ਜ਼ਮੀਨ ਤਾਂ ਸੌਣ ਦੀ ਔਕਾਤ ਨਹੀਂ ਆ, ਬੈੱਡ ਤੇ ਸੌਣ ਦੀ ਵੀ ਸੌ ਦੇ ਤੁਹਾਡੇ ਪੱਲੇ ਕੁਛ ਨਹੀਂ ਆ।
ਅੱਧੀ ਰਾਤੀ ਆ ਗਿਆ ਨਾ।
ਆਪਣੇ ਘਰ ਦੇ ਵਿੱਚ ਆ ਕੇ ਲੋਕ
ਇਹੋ ਕੰਜਰ ਨਹੀਂ ਹੈ, ਬਾਕੀ ਸਾਰੇ ਕੰਜਰ ਨੇ। ਨਹੀਂ, ਇਹੋ ਕੰਜਰ ਰਹਿ ਗਏ ਨੇ।
ਨਾਲ ਇੰਦੇ ਨੂੰ ਗਾਲਾਂ ਕੱਢ ਕੇ ਮੂੰਹ ਗੰਦਾ ਕਰਾਉਣਾ, ਮੂੰਹ ਗੰਦਾ ਕਰਾਉਣਾ।
ਚੱਲ।
ਚੱਲ।
ਠੀਕ ਆ।
ਹਾਂਜੀ।
ਅੱਗੇ ਤਾਲਾ ਲੱਗਾ?
ਹਾਂਜੀ, ਤਾਲਾ ਲਾਤਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਚਲੋ ਬੰਦ ਚਲੋ ਹੋਰ ਅਸੀਂ ਚਲੋ ਨਹੀਂ ਹੱਥ ਨਹੀਂ।
ਕੁੱਤਿਆ, ਤੇਰੇ ਤੇ ਥੂ ਕੁੱਤਿਆ ਕੰਜਰਾ ਰਾਮ ਜਦਿਆ, ਮਾਰ ਕੇ ਜੁੱਤੀ ਤੇਰੇ ਮੈਂ ਲਾ ਦਾਂਗੀ।
ਮਾਰ ਜੁੱਤੀ।
ਮਾਰ ਜੁੱਤੀ।
ਮਾਰ ਜੁੱਤੀ। ਕੋਲੇ ਨੂੰ ਖੋਲ। ਮੈਂ ਬਣਾ ਵੀਡੀਓ। ਮਾਰ ਜੁੱਤੀ। ਲਾ ਲਾ।